ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਪਾਉਂਦੇ ਸੀਗੇ ਮੱਕੀ ਦਾ ਅਚਾਰ ਮਿੱਤਰ ਦੇ, ਸੰਦ ਪੱਲਾ ਇਕੱਠਾ ਕਰਿਆ ਹੋਇਆ। ਬਾਕੀ ਮੌਸਮ ਸਾਥ ਦੇ ਗਿਆ, ਬਾਕੀ ਨਹੀਂ ਹੋਰਾਂ ਜੱਟਾਂ ਦਾ ਐਤਕੀ ਮੱਕੀ ਨੇ ਚੰਗਾ ਜਲੂਸ ਕਢਾਇਆ ਹੈਗਾ, ਕਿਉਂਕਿ ਮੀਂਹ ਚੰਗੇ ਪਈ ਗਏ ਨੇ, ਵਾਹਣ ਬੱਤ ਆਈ ਨਹੀਂ, ਅਚਾਰ ਦੀ ਰੁੱਤ ਲੰਘੀ ਜਾਂਦੀ ਸੀਗੀ, ਮੂਹਰੇ ਝੋਨਾ ਲਾਉਣਾ, ਫਿਰ ਗਾਰੇ 'ਚ ਐਂ ਗਿੱਲੇ ਵਾਹਣ 'ਚ ਅਚਾਰ ਪਏ ਨੇਗੇ। ਪਰ ਐਂ ਆ ਹੁਣ ਅੱਜ ਸਾਡੇ ਮੌਸਮ ਠੀਕ ਹੈ ਤੇ ਵਾਹਣ ਦੀ ਬੱਤ ਵਧੀਆ ਦੀ, ਮੱਕੀ ਦਾ ਅਚਾਰ ਵਧੀਆ ਪਈ ਜਾਂਦਾ। ਇਹ ਹੈ ਹੀਰਾ ਸਾਡੇ ਪਿੰਡ ਦਾ। ਤੇ ਮੱਕੀ ਦੀ ਕੰਡੀਸ਼ਨ ਵੀ ਸਹੀ ਸੀ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ ਆਪਣੀ ਮੱਕੀ ਦਾ ਮਿੱਤਰ ਦੀ ਦਾ, ਤੇ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਮੈਂ ਤੁਹਾਨੂੰ ਆਹ ਵਾਹਣ ਦੀ ਥੋੜੀ ਜਿਹੀ ਗੱਲ ਦੱਸ ਦਾਂਗਾ। ਇਹ ਵਾਹਣ ਦੇ ਵਿੱਚ ਲਗਭਗ ਚਾਰ ਸਾਲ ਹੋ ਗਏ ਲਗਾਤਾਰ ਮੱਕੀ ਬੀਜਦੀ ਨੂੰ। ਜਦੋਂ ਪਹਿਲੇ ਸਾਲ ਮੱਕੀ ਬੀਜ ਬੀਜੀ ਸੀ, ਇਹਦੇ ਵਿੱਚ ਬੜੀ ਸਿਰੇ ਦੀ ਹੁੰਦੀ ਸੀਗੀ, ਭੁੱਖ ਲਹਿੰਦੀ ਸੀਗੀ ਮੱਕੀ ਨੂੰ ਦੇਖ ਕੇ। ਫਿਰ ਲਗਾਤਾਰ ਹੁਣ ਚਾਰ ਸਾਲ ਇਹਦੇ ਵਿੱਚ ਲੱਗਣ ਤੋਂ ਬਾਅਦ ਹੁਣ ਮੱਕੀ ਤੇ ਖਰਚਾ ਆਏ ਸਾਲ ਵਧੀ ਜਾਂਦਾ ਤੇ ਮੱਕੀ ਦੀ ਦਿੱਖ ਬਹੁਤ ਮਾੜੀ ਹੋ ਗਈ। ਮੱਕੀ ਦੀ ਸਿਹਤ ਤੁਸੀਂ ਦੇਖ ਲਓ, ਟਾਂਡਾ ਕਿੰਨਾ ਬਰੀਕ ਹੈ, ਕਿਉਂਕਿ ਮੱਕੀ ਨੇ ਵਾਹਣ ਚੂਸਤਾ। ਆਏ ਸਾਲ ਸਮਾਨ ਵੱਧ ਸਿੱਟਣਾ ਪੈਂਦਾ ਹੈਗਾ ਤੇ ਮੱਕੀ ਉਹੋ ਜਿਹੀ ਹੁੰਦੀ ਨਹੀਂ ਹੈਗੀ। ਮੈਨੂੰ ਤਾਂ ਇਹ ਲੱਗਦਾ ਵੀ ਹੁਣ ਇੱਕ ਸਾਲ ਜਾਂ ਦੋ ਸਾਲ ਵਾਹਣ ਨੂੰ ਇਹਨੂੰ ਜੇ ਦਮ ਦਵਾਇਆ ਜਾਵੇ, ਹਰੀ ਖਾਦ ਦੇ ਵਿੱਚ ਇਹਦੇ ਵਿੱਚ ਚੰਗੀ ਸਿੱਟੀ ਜਾਵੇ, ਤਾਂ ਮੁੜ ਕੇ ਵਾਹਣ ਦੇ ਵਿੱਚ ਸਾਹ ਪੈ ਜਾਣਗੇ। ਨਹੀਂ ਆਏ ਸਾਲ ਇਦੂੰ ਗਾਹਾਂ ਵਾਲੇ ਸਾਲ ਮੱਕੀ ਹੋਰ ਵੀ ਮਾੜੀ ਹੋ ਸਕਦੀ ਹੈ ਇਹਦੇ ਵਿੱਚ। ਬਾਕੀ ਐਤਕੀ ਪਿੜ ਵੀ ਨਵਾਂ ਪਾਇਆਗਾ, ਪੱਟਿਆਗਾ ਅਚਾਰ ਦਾ, ਇਹ ਵੀ ਬੜਾ ਸੋਹਣਾ ਪੱਟਿਆਗਾ। ਬਾਕੀ ਸੰਦ ਪੱਲਾ ਅੱਜ ਕੱਲ੍ਹ ਇਕੱਠਾ ਕਰਨਾ ਔਖਾ ਜ਼ਰੂਰ ਹੈ, ਪਰ ਐਂ ਆ ਫਿਰ ਕਰਨਾ ਪੈਂਦਾ ਹੈਗਾ, ਕਿਉਂਕਿ ਮੱਕੀ ਵਾਲਾ ਕੰਮ ਐ ਨਹੀਂ ਹੈਗਾ ਵੀ ਦੋ ਚਾਰ ਟਰੈਕਟਰਾਂ ਨਾਲ ਸੰਦਾਂ ਨਾਲ ਸਰਜੂ। ਪਿੱਛੇ ਪਿੱਛੇ ਬਾਈ ਵਾਹੀ ਜਾਂਦਾ ਹੈਗਾ, ਕਿਉਂਕਿ ਹੁਣ ਫਿਰ ਟਾਈਮ ਆ ਸੱਬੀ ਝੋਨਾ ਲਾਉਣਾ ਹੈਗਾ। ਆਹ ਵੀ ਬਾਹ ਤਾਂ ਇਹਦੇ ਵਿੱਚ ਵੀ ਮੱਕੀ ਸੀਗੀ, ਇੱਧਰਲੇ ਵੀ ਪਿੱਛੇ ਦੀ ਪਿੱਛੇ ਵਾਹੀ ਜਾਂਦੇ ਨੇਗੇ। ਤੇ ਬਾਕੀ ਗੱਲ ਇਹ ਵੀ ਹੈ ਵੀ ਅੱਜ ਕੱਲ੍ਹ ਮੱਕੀ ਹੁਣ ਹਰੇਕ ਹੀ ਪਾਈ ਜਾਂਦਾ ਅਗਲਾ, ਹੈਨਾ? ਜਿਹਦੇ ਦੋ ਚਾਰ ਪਸ਼ੂ ਨੇ ਉਹ ਵੀ ਪਾਈ ਜਾਂਦਾ ਹੈਗਾ, ਤੇ ਜਿਹਦੇ ਕੋਲੇ ਸੰਦ ਨਹੀਂ ਹੈਗਾ ਕੋਈ, ਸਾਰੀ ਖੇਤੀ ਕਿਰਾਏ ਤੇ ਕਰਾਉਂਦਾ ਹੈਗਾ, ਉਹ ਵੀ ਅਗਲਾ ਮੱਕੀ ਦਾ ਅਚਾਰ ਪਾ ਲੈਂਦਾ ਹੈਗਾ। ਇਹਦਾ ਐ ਹੋਵੇ ਵੀ ਪੰਦਰਾਂ ਵੀਹ ਘਰੇ ਜਾਨਵਰ ਨੇ, ਦੋ ਚਾਰ ਟਰੈਕਟਰ ਹੈਗੇ ਨੇ, ਹੈਨਾ, ਤਿੰਨ ਚਾਰ ਬੰਦੇ ਨੇਗੇ, ਦੋ ਚਾਰ ਲਿਹਾਜ਼ ਲੱਪੇ ਆਏ ਆ ਜਾਂਦੇ ਨੇ, ਫਿਰ ਇਹ ਕੰਮ ਬਹੁਤ ਸੌਖਾ ਰਹਿ ਜਾਂਦਾ ਹੈਗਾ। ਨਹੀਂ ਤਾਂ ਇਹ ਟੱਕਰੇ ਹੀ ਨੇ। ਬਾਕੀ ਉੱਤੋਂ ਮੌਸਮ ਦਾ ਖਤਰਾ ਬਣਿਆ ਰਹਿੰਦਾ, ਇਹ ਇਦਾਂ ਦੀ ਫਸਲ ਹੈਗੀ। ਬਾਕੀ ਇਹਦੇ ਖਰਚਾ ਜ਼ਰੂਰ ਆ ਜਾਂਦਾ। ਮੈਨੂੰ ਇਹ ਲੱਗਦਾ ਗਿਆ ਵੀ ਵੀਹ ਕੁ ਹਜ਼ਾਰ ਤੋਂ ਪਲੱਸ ਆ ਜਾਂਦਾ ਕਿੱਲੇ ਦੇ ਖਰਚਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮੱਕੀ ਪਾਲਣ ਤੇ। ਬਹੁਤ ਮਹਿੰਗੀ ਫਸਲ ਹੈਗੀ, ਬਾਕੀ ਗੌਰ ਬਹੁਤ ਰੱਖਣੀ ਪੈਂਦੀ ਹੈ। ਮੈਨੂੰ ਤੁਸੀਂ ਜ਼ਰੂਰ ਦੱਸਿਓ ਤੁਹਾਡਾ ਅਚਾਰ ਐਤਕੀ ਸੁੱਖੀ ਸਾਂਦੀ ਪੈ ਗਿਆ, ਮੌਸਮ ਨੇ ਸਾਥ ਦਿੱਤਾ ਹੈਗਾ, ਮੱਕੀ ਕਿਵੇਂ ਹੋਈ ਹੈਗੀ। ਬਾਕੀ ਦੇਖਦੇ ਆਂਗੇ ਆਪਾਂ, ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ। ਧੰਨਵਾਦ। ਆ ਦੇਖ ਲਓ।
ਲਓ ਜੀ, ਚਾਰ ਪੈ ਗਿਆ ਤੇ ਕੱਲਾ ਲਤੜਾਈ ਦਾ ਕੰਮ ਰਹਿ ਗਿਆ। ਇੱਕ ਟਰਾਲੀ ਆ ਭਰੀ ਖੜੀ ਹੈਗੀ ਤੇ ਇੱਕ ਆ ਭਰ ਗਈ ਪੂਰੀ ਵਧੀਆ। ਹੁਣ ਇਹਨਾਂ ਨੂੰ ਇੱਕ ਆ ਭਰੀ ਖੜੀ ਆ ਸੱਚ। ਹੁਣ ਇਹਨਾਂ ਚੋਂ ਦੇਖਦੇ ਆ, ਤਿੰਨ ਟਰਾਲੀਆਂ ਟੋਏ ਦੇ ਵਿੱਚ ਔਖੀ ਪੈਣਗੀਆਂ। ਜੇ ਪਾਉਣੀਆਂ ਨੇ ਲਤੜ ਲੁਤੜ ਕੇ ਪੈ ਤਾਂ ਜਾਣਗੀਆਂ, ਪਰ ਥੋੜਾ ਜਿਹਾ ਔਖਾ ਕਰਨਗੀਆਂ। ਹੁਣ ਦੇਖਦੇ ਆਂਗੇ ਇੱਕ ਦੋ ਟਰਾਲੀਆਂ ਦਾ ਕੀ ਬਣਦਾ। ਬਾਕੀ ਮੁੰਡੇ ਤੇਜ਼ ਨੇਗੇ, ਪਿੱਛੋਂ ਦੀ ਪਿੱਛੋਂ ਬਾਹ ਦਾ ਰੂਟਾਵੇਟਰ ਨਾਲ।
ਨਹੀਂ, ਰੋਟੀ ਖਾ ਲਾ।
ਇਹ ਮਸ਼ੀਨ ਹੈਗੀ ਕਲਾਸ ਕੰਪਨੀ ਦੀ, ਜੈਗੁਆਰ ਦੀ। ਇਹਦਾ ਰੇਟ ਦਾ ਕਹਿੰਦੇ ਦੋ ਲੱਖ ਦਾ ਫਰਕ ਆ ਦੂਜਿਆਂ ਨਾਲੋਂ। ਇਹ ਸਾਢੇ ਚਾਰ ਲੱਖ ਦੀ ਆਉਂਦੀ ਹੈ ਤੇ ਬਾਕੀ ਕਹਿੰਦੇ ਢਾਈ ਤਿੰਨ ਲੱਖ ਦੀਆਂ ਆ ਜਾਂਦੀਆਂ ਨੇ। ਵਧੀਆ ਨਾ ਇਹ ਚੋਕ ਹੋਵੇ, ਬਾਕੀ ਇਹਦਾ ਟੋਕਾ ਬਹੁਤ ਵਧੀਆ ਹੁੰਦਾ ਹੈਗਾ। ਤੇ ਇਹ ਕਿਸੇ ਹੋਰ ਘਰ ਦੀ ਪਾਈ ਜਾਂਦੇ ਨੇ ਵੇ ਬੇਲੀ। ਮੱਕੀ ਇੱਕ ਨੰਬਰ ਹੈਗੀ। ਇੱਥੇ ਸੂਏ ਦਾ ਪਾਣੀ ਖੁੱਲ੍ਹਾ ਹੈਗਾ, ਤਾਂ ਕਰਕੇ ਮੱਕੀਆਂ ਬਹੁਤ ਸੋਹਣੀਆਂ ਹੁੰਦੀਆਂ ਨੇਗੀਆਂ। ਬਾਕੀ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ ਇੱਥੇ ਤੱਕ ਵੀਡੀਓ ਦੇਖਣ ਵਾਸਤੇ।